ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਸਾਹਿਬ ਸ੍ਰੀ guru arjan dev ji ਨੂੰ ਸ਼ਹੀਦ ਕਰਵਾਉਣ ਦੇ ਵਿੱਚ ਕਿਹਨਾਂ ਕਿਹਨਾਂ ਨੇ ਰੋਲ ਨਿਭਾਇਆ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਮਹੇਸ਼ ਦਾਸ ਬ੍ਰਾਹਮਣ, ਜੋ ਕਿ ਬੀਰਬਲ ਨਾਮ ਦੇ ਨਾਲ ਪ੍ਰਚਲਿਤ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਅਕਬਰ ਨੂੰ ਇਹ ਦਹੇਜ ਦੇ ਰੂਪ ਵਿੱਚ ਮਿਲਿਆ ਸੀ। ਇਹ ਬ੍ਰਾਹਮਣ ਹੋਣ ਕਰਕੇ, ਵੇਦਾਂ ਸ਼ਾਸਤਰਾਂ ਦੇ ਵਿੱਚ ਵਿਸ਼ਵਾਸੀ ਹੋਣ ਕਰਕੇ ਸਿੱਖ ਧਰਮ ਦੇ ਵਿਰੁੱਧ ਜ਼ਹਿਰ ਉਗਲਦਾ ਰਹਿੰਦਾ ਸੀ ਅਤੇ ਅਕਬਰ ਦੇ ਕੰਨ ਭਰਦਾ ਰਹਿੰਦਾ ਸੀ। ਇਸੇ ਨੇ ਹੀ ਪ੍ਰਿਥੀ ਚੰਦ ਨੂੰ ਵੀ ਚੁੱਕਿਆ ਸੀ ਤੇ ਇਸੇ ਦੀ ਚੁੱਕਣਾ ਵਿੱਚ ਆ ਕੇ ਪ੍ਰਿਥੀ ਚੰਦ ਗੁਰੂ ਘਰ ਦਾ ਵਿਰੋਧੀ ਬਣਿਆ ਸੀ। ਸੋ ਅਕਬਰ ਜਿਹੜਾ ਸੀ ਉਹ ਧਰਮ ਨਿਰਪੱਖ ਨੀਤੀ ਵਰਤਦਾ ਸੀ, ਜਿਸ ਕਰਕੇ ਬੀਰਬਲ ਦੀਆਂ ਇਹਨਾਂ ਗੱਲਾਂ ਦਾ ਉਸ ਦੇ ਉੱਤੇ ਕੋਈ ਜ਼ਿਆਦਾ ਅਸਰ ਨਹੀਂ ਸੀ ਹੁੰਦਾ। ਇਹੀ ਬੀਰਬਲ ਜਦੋਂ ਯੂਸਫਜ਼ਈਆਂ ਦੀ ਮੁਹਿੰਮ ਦੇ ਉੱਤੇ ਆਇਆ ਤੇ ਇਸ ਨੇ ਅੰਮ੍ਰਿਤਸਰ ਦੇ ਖੱਤਰੀਆਂ ਕੋਲੋਂ ਟੈਕਸ ਉਗਰਾਉਣਾ ਚਾਹਿਆ ਤੇ ਇੱਥੋਂ ਦੇ ਖੱਤਰੀਆਂ ਨੇ ਕਿਹਾ ਕਿ ਅਸੀਂ ਤਾਂ ਸਿੱਖ ਹਾਂ, ਇਸ ਕਰਕੇ ਅਸੀਂ ਟੈਕਸ ਨਹੀਂ ਦੇਣਾ। ਇਹ ਕਹਿਣ ਲੱਗਾ ਕਿ ਹੁਣ ਤਾਂ ਮੈਂ ਮੁਹਿੰਮ 'ਤੇ ਜਾ ਰਿਹਾ ਹਾਂ, ਵਾਪਸੀ ਸਮੇਂ ਤੁਹਾਡੇ ਨਾਲ ਮੈਂ ਗੱਲ ਕਰਾਂਗਾ। ਸੋ ਕਰਨੀ ਕਰਤਾਰ ਦੀ ਕਿ ਇਸ ਦਾ ਹਾਥੀ ਇੱਕ ਕਬਰ ਦੇ ਵਿੱਚ ਖੁੱਭ ਗਿਆ ਤੇ ਇਹ ਡਿੱਗ ਕੇ ਹਾਥੀ ਦੇ ਥੱਲੇ ਆ ਗਿਆ ਤੇ ਇਸ ਦੀ ਮੌਤ ਹੋ ਗਈ। ਇਹ ਜਿਉਂਦਾ ਵਾਪਸ ਆ ਹੀ ਨਾ ਸਕਿਆ। ਦੂਸਰੇ ਨੰਬਰ 'ਤੇ guru arjan dev ji ਦੇ ਵੱਡੇ ਭਰਾਤਾ ਪ੍ਰਿਥੀ ਚੰਦ, ਜੋ ਕਿ ਬਹੁਤ ਚਲਾਕ, ਚੁਸਤ, ਤੇਜ਼ ਤਰਾਰ ਸਨ, ਹਿਸਾਬੀ ਕਿਤਾਬੀ ਸਨ, ਪਰ ਉਹਨਾਂ ਗੁਣਾਂ ਤੋਂ ਹੀਣੇ ਤੇ ਸੱਖਣੇ ਸਨ ਜੋ ਗੁਣ ਗੁਰੂ ਨਾਨਕ ਦੇਵ ਜੀ ਦੇ ਤਖਤ ਦੇ ਵਾਰਸ ਬਣਨ ਵਾਸਤੇ ਚਾਹੀਦੇ ਸਨ। ਜਿਸ ਵਕਤ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ guru arjan dev ji ਨੂੰ ਗੁਰੂ ਨਾਨਕ ਦੇਵ ਜੀ ਦੇ ਤਖਤ ਦੀ ਜ਼ਿੰਮੇਵਾਰੀ ਸੌਂਪੀ ਤੇ ਪ੍ਰਿਥੀ ਚੰਦ ਜਿਹੜਾ ਸੀ ਉਹ ਤਿਲ ਮਿਲਾਇਆ ਤੇ ਕਹਿਣ ਲੱਗਾ ਕਿ ਮੈਂ ਵੱਡਾ ਪੁੱਤਰ ਹਾਂ ਤੇ ਗੱਦੀ ਦਾ ਹੱਕ ਜਿਹੜਾ ਹੈ ਉਹ ਮੇਰਾ ਬਣਦਾ ਹੈ। ਇਸ ਤੋਂ ਪਹਿਲਾਂ ਵੀ ਪ੍ਰਿਥੀ ਚੰਦ ਜਿਹੜਾ ਸੀ ਕਈ ਤਰ੍ਹਾਂ ਦੇ ਹੱਥ ਕੰਡੇ ਵਰਤਦਾ ਰਹਿੰਦਾ ਸੀ ਤੇ ਸਤਿਗੁਰੂ ਜੀ ਇਸ ਨੂੰ ਸਮੇਂ-ਸਮੇਂ ਸਮਝਾਉਂਦੇ ਵੀ ਰਹਿੰਦੇ ਸਨ। ਸੋ ਗੁਰਬਾਣੀ ਦੇ ਅੰਦਰ ਸਤਿਗੁਰਾਂ ਦਾ ਇੱਕ ਸ਼ਬਦ ਵੀ ਮਿਲਦਾ ਹੈ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਵੱਡਿਆਂ ਦੇ ਨਾਲ ਝਗੜਾ ਕਰਨਾ ਪਾਪ ਹੁੰਦਾ ਹੈ। ਪਰ ਪ੍ਰਿਥੀ ਚੰਦ ਜਿਹੜਾ ਸੀ ਉਹ ਹੰਕਾਰੀ ਸੀ, ਇਸ ਕਰਕੇ ਉਹ ਚਾਹੁੰਦਾ ਸੀ ਕਿ ਗੁਰੂ ਨਾਨਕ ਦੇਵ ਜੀ ਦੇ ਤਖਤ ਦਾ ਵਾਰਸ ਮੈਂ ਬਣਾਂ। ਉੱਧਰ ਬੀਰਬਲ ਵਰਗੇ ਬ੍ਰਾਹਮਣਾਂ ਦੀ ਚੁੱਕਣਾ ਵਿੱਚ ਆ ਕੇ ਉਸ ਨੇ ਗੁਰੂ ਘਰ ਦੀ ਵਿਰੋਧਤਾ ਸ਼ੁਰੂ ਕਰ ਦਿੱਤੀ ਔਰ ਇਸੇ ਬੀਰਬਲ ਦੀ ਚੁੱਕਣਾ ਵਿੱਚ ਆ ਕੇ ਹੀ ਉਸ ਨੇ ਅੰਮ੍ਰਿਤਸਰ ਦੀ ਘੇਰਾਬੰਦੀ ਕਰ ਦਿੱਤੀ। ਅਤੇ ਉੱਧਰ guru arjan dev ji ਜਿਸ ਵਕਤ ਗੁਰਤਾ ਗੱਦੀ 'ਤੇ ਬਿਰਾਜਮਾਨ ਹੋਏ, ਗੋਇੰਦਵਾਲ ਸਾਹਿਬ ਵਿਖੇ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਸੌਂਪੀ ਗਈ। Guru arjan dev ji ਗੁਰੂ ਕੇ ਚੱਕ ਆ ਕੇ ਜੋ ਕੰਮ ਗੁਰੂ ਰਾਮਦਾਸ ਜੀ ਨੇ ਆਰੰਭੇ ਹੋਏ ਸਨ, ਉਹਨਾਂ ਕੰਮਾਂ ਨੂੰ ਸੰਪੂਰਨਤਾ ਬਖਸ਼ਣ ਦੀਆਂ ਤਿਆਰੀਆਂ ਕੀਤੀਆਂ।
ਇੱਧਰ ਕੰਮ ਚੱਲ ਰਹੇ ਸਨ, ਉੱਧਰ ਪ੍ਰਿਥੀ ਚੰਦ ਨੇ ਅੰਮ੍ਰਿਤਸਰ ਦੀ ਨਾਕਾਬੰਦੀ ਕੀਤੀ ਹੋਈ ਸੀ। ਜਿਹੜੀਆਂ ਸੰਗਤਾਂ ਕਾਰ ਭੇਟਾ ਲੈ ਕੇ ਆਉਂਦੀਆਂ ਸਨ, ਉਹ ਕਾਰ ਭੇਟਾ ਆਪ ਸੰਭਾਲ ਲੈਂਦਾ ਸੀ, ਲੰਗਰ ਛਕਣ ਵਾਸਤੇ ਗੁਰੂ ਦਰਬਾਰ ਵਿੱਚ ਭੇਜ ਦਿੰਦਾ ਸੀ। ਇਸ ਤਰ੍ਹਾਂ ਲੰਗਰ ਦੀ ਹਾਲਤ ਜਿਹੜੀ ਸੀ ਉਹ ਬਹੁਤ ਪਤਲੀ ਪੈ ਗਈ। ਕਈ ਵਾਰ ਗੁਰੂ ਅਰਜਨ ਦੇਵ ਜੀ ਨੂੰ ਭੁੱਖੇ ਹੀ ਸੌਣਾ ਪੈਂਦਾ, ਕਈ ਵਾਰ ਲੰਗਰ ਜਿਹੜਾ ਸੀ ਉਹ ਮਸਤਾਨਾ ਹੋ ਜਾਂਦਾ ਸੀ। ਸੋ ਅਖੀਰ ਬਾਬਾ ਬੁੱਢਾ ਜੀ ਅਤੇ ਭਾਈ ਗੁਰਦਾਸ ਜੀ ਵਰਗੇ ਸਿੱਖਾਂ ਨੇ ਸਿੱਖਾਂ ਨੂੰ ਨਾਲ ਲੈ ਕੇ ਤੇ ਪ੍ਰਿਥੀ ਚੰਦ ਦੀਆਂ ਇਹਨਾਂ ਚਾਲਾਂ ਤੋਂ ਸੁਚੇਤ ਕੀਤਾ ਤੇ ਗੁਰੂ ਦਰਬਾਰ ਵਿੱਚ ਸੰਗਤਾਂ ਜਿਹੜੀਆਂ ਸਨ ਪਹੁੰਚਣ ਲੱਗੀਆਂ। ਇਸ ਤੋਂ ਇਲਾਵਾ ਪ੍ਰਿਥੀ ਚੰਦ ਜਿਹੜਾ ਸੀ ਉਹ ਹੰਕਾਰੀ ਸੀ। ਉਸ ਦੇ ਕੋਲ ਮਾਇਆ ਦੀ ਕੋਈ ਥੋੜ ਨਹੀਂ ਸੀ, ਬਹੁਤ ਸਾਰੀ ਜ਼ਮੀਨ ਜਾਇਦਾਦ ਸੀ, ਪਰ ਉਹ ਸ਼ੋਹਰਤ ਦਾ ਭੁੱਖਾ ਸੀ ਤੇ ਉਹ ਚਾਹੁੰਦਾ ਸੀ ਕਿ ਮੈਨੂੰ ਗੁਰੂ ਨਾਨਕ ਦੇਵ ਜੀ ਦਾ ਤਖਤ ਪ੍ਰਾਪਤ ਹੋਵੇ, ਲੋਕ ਮੇਰੇ ਅੱਗੇ ਆ ਕੇ ਨਮਸਕਾਰਾਂ ਕਰਨ, ਸੀਸ ਝੁਕਾਉਣ। ਸੋ ਪ੍ਰਿਥੀ ਚੰਦ ਇਸ ਆਸ ਦੇ ਨਾਲ ਦਿਨ ਗੁਜ਼ਾਰਨ ਲੱਗਾ ਕਿ ਗੁਰੂ ਅਰਜਨ ਦੇਵ ਜੀ ਦੇ ਘਰ ਕੋਈ ਸੰਤਾਨ ਨਹੀਂ ਹੈ ਤੇ ਜੋ ਕੁਝ ਵੀ ਹੈ ਸਾਡੇ ਪੁੱਤਰ ਮਿਹਰਬਾਨ ਦਾ ਹੀ ਹੈ। ਪਰ ਜਿਸ ਵਕਤ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਗੁਰੂ ਅਰਜਨ ਦੇਵ ਜੀ ਦੇ ਗ੍ਰਹਿ ਵਿਖੇ, ਪ੍ਰਿਥੀ ਚੰਦ ਜਿਹੜਾ ਸੀ ਉਹ ਹੋਰ ਸੜ ਬਲ ਗਿਆ ਤੇ ਉਸ ਨੇ ਬਾਲ ਹਰਗੋਬਿੰਦ ਸਾਹਿਬ ਜੀ ਨੂੰ ਮਰਵਾਉਣ ਦੀਆਂ ਕਈ ਕੋਸ਼ਿਸ਼ਾਂ ਕੀਤੀਆਂ। ਪ੍ਰਿਥੀ ਚੰਦ ਨੇ ਗੁਰੂ ਅਰਜਨ ਦੇਵ ਜੀ ਨੂੰ ਵੀ ਮਰਵਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ, ਜਿਨ੍ਹਾਂ ਵਿੱਚ ਸੁਲਹੀ ਖਾਨ, ਸੁਲਭੀ ਖਾਨ ਵਰਗਿਆਂ ਨੂੰ ਉਹ ਲੈ ਕੇ ਆਇਆ। ਸੁਲਹੀ ਖਾਨ ਜਿਹੜਾ ਸੀ ਗੁਰੂ ਅਰਜਨ ਦੇਵ ਜੀ ਨੂੰ ਖਤਮ ਕਰਨ ਵਾਸਤੇ ਅੰਮ੍ਰਿਤਸਰ ਦੇ ਉੱਤੇ ਹਮਲਾ ਕਰਨ ਵਾਸਤੇ ਆਇਆ ਸੀ। ਪ੍ਰਿਥੀ ਚੰਦ ਦਾ ਬਹੁਤ ਵੱਡਾ ਕਾਰੋਬਾਰ ਸੀ ਭੱਠਿਆਂ ਦਾ, ਤੇ ਜਦੋਂ ਉਸ ਨੇ ਉਹ ਕਾਰੋਬਾਰੀ ਭੱਠਿਆਂ ਨੂੰ ਦੇਖ ਰਿਹਾ ਸੀ ਤੇ ਉਸ ਦਾ ਘੋੜਾ ਤ੍ਰਭਕਿਆ ਤੇ ਉਹ ਬਲਦੇ ਹੋਏ ਭੱਠੇ ਵਿੱਚ ਜਾ ਵੜਿਆ। ਸੁਲਹੀ ਖਾਨ ਜਿਹੜਾ ਸੀ ਉਹ ਘੋੜੇ ਸਮੇਤ ਸੜ ਕੇ ਸੁਆਹ ਹੋ ਗਿਆ। ਜਿਸ ਵਕਤ ਸੁਲਹੀ ਖਾਨ ਦੇ ਆਉਣ ਦੀ ਖਬਰ ਸਿੱਖ ਸੰਗਤਾਂ ਨੂੰ ਮਿਲੀ, ਸਿੱਖ ਸੰਗਤਾਂ ਨੇ ਗੁਰੂ ਅਰਜਨ ਦੇਵ ਜੀ ਨੂੰ ਕਈ ਤਰ੍ਹਾਂ ਦੀਆਂ ਸਲਾਹਾਂ ਵੀ ਦਿੱਤੀਆਂ ਸਨ, ਜਿਨ੍ਹਾਂ ਦਾ ਜ਼ਿਕਰ ਗੁਰੂ ਅਰਜਨ ਦੇਵ ਜੀ ਨੇ ਗੁਰਬਾਣੀ ਦੇ ਅੰਦਰ ਵੀ ਕੀਤਾ ਹੈ। ਪ੍ਰਥਮੇ ਮਤਾ ਜੇ ਪੱਤਰੀ ਚਲਾਵੋ, ਦੁਤੀਆ ਮਤਾ ਦੁਇ ਮਨੁਖ ਪਹੁੰਚਾਵੋ, ਤ੍ਰਿਤੀਆ ਮਤਾ ਕਿਛ ਕਰੋ ਉਪਾਇਆ। ਫਿਰ ਸਤਿਗੁਰੂ ਜੀ ਆਖਦੇ ਹਨ, ਮੈਂ ਸਭ ਕਿਛ ਛੋੜ ਪ੍ਰਭ ਤੂੰ ਹੀ ਧਿਆਇਆ। ਸਿੱਖ ਸੰਗਤਾਂ ਨੇ ਕਈ ਤਰ੍ਹਾਂ ਦੀਆਂ ਸਲਾਹਾਂ ਦਿੱਤੀਆਂ ਕਿ ਦੋ ਚਾਰ ਆਦਮੀ ਭੇਜੀਏ ਜਾਂ ਫਿਰ ਚਿੱਠੀ ਪੱਤਰ ਦੇ ਰਾਹੀਂ ਗੱਲਬਾਤ ਕਰੀਏ ਜਾਂ ਕੋਈ ਹੋਰ ਢੰਗ ਤਰੀਕਾ ਵਰਤੀਏ, ਪਰ ਸਤਿਗੁਰੂ ਜੀ ਨੇ ਪਰਮਾਤਮਾ ਤੇ ਟੇਕ ਰੱਖੀ ਤੇ ਸੁਲਹੀ ਖਾਨ ਆਪ ਸੜ ਕੇ ਸੁਆਹ ਹੋ ਗਿਆ। ਤੇ ਸਤਿਗੁਰਾਂ ਦੇ ਬਚਨ ਵੀ ਮਿਲਦੇ ਹਨ, ਸੁਲਹੀ ਤੇ ਨਾਰਾਇਣ ਰਾਖ। ਉਹ ਕਰਤਾਰ ਨੇ ਸਾਡੀ ਰੱਖਿਆ ਕੀਤੀ ਹੈ। ਸੋ ਪ੍ਰਿਥੀ ਚੰਦ ਤੋਂ ਇਲਾਵਾ ਸਖੀ ਸਰਵਰੀਏ, ਜਿਨ੍ਹਾਂ ਦਾ ਆਗੂ ਸ਼ੇਖ ਫੱਤਾ ਹੈ, ਇਹ ਵੀ ਗੁਰੂ ਘਰ ਦੇ ਵਿਰੋਧੀ ਸਨ ਤੇ ਗੁਰੂ ਘਰ ਦੇ ਨਾਲ ਈਰਖਾ ਕਰਦੇ ਸਨ। ਕਾਰਨ Guru arjan dev ji ਨੇ ਗੁਰੂ ਨਾਨਕ ਦੇਵ ਜੀ ਦੇ ਤਖਤ ਦੇ ਉੱਤੇ ਬਿਰਾਜਮਾਨ ਹੋ ਕੇ ਤੇ ਬਹੁਤ ਸਾਰੇ ਨਗਰ, ਨਵੇਂ ਨਗਰ ਸਥਾਪਿਤ ਕੀਤੇ ਸਨ, ਜਿਨ੍ਹਾਂ ਦੇ ਵਿੱਚੋਂ ਜਲੰਧਰ ਜ਼ਿਲ੍ਹੇ ਦਾ ਕਰਤਾਰਪੁਰ, ਸ੍ਰੀ ਹਰਗੋਬਿੰਦਪੁਰ ਅਤੇ ਤਰਨਤਾਰਨ। ਤਰਨਤਾਰਨ ਵਾਲਾ ਜਿਹੜਾ ਸਿੱਖੀ ਦਾ ਪ੍ਰਚਾਰ ਕੇਂਦਰ ਸੀ, ਇਸ ਦੇ ਨਾਲ ਬਹੁਤ ਸਾਰੇ ਇਸ ਇਲਾਕੇ ਦੇ ਸਖੀ ਸਰਵਰੀਏ ਜਿਹੜੇ ਸਨ ਉਹ ਇਸ ਸ਼ੇਖ ਫਤਿਹ ਦਾ ਲੜ ਛੱਡ ਕੇ ਤੇ ਸਿੱਖੀ ਦੇ ਵਿੱਚ ਸ਼ਾਮਲ ਹੋ ਰਹੇ ਸਨ। ਜਿਵੇਂ ਕਿ ਮਾਤਾ ਭਾਗ ਕੌਰ ਜੀ ਦੇ ਵਡੇਰੇ ਭਾਈ ਲੰਗਾਹ ਜੀ ਜਿਹੜੇ ਸਨ, ਇਹ ਖਾਨਦਾਨ ਵੀ ਪਹਿਲਾਂ ਸਖੀ ਸਰਵਰੀਆਂ ਦਾ ਪੁਜਾਰੀ ਸੀ। ਇਸੇ ਹੀ ਤਰ੍ਹਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਕੰਗਮਈ ਦਾ ਰਹਿਣ ਵਾਲਾ ਭਾਈ ਮੰਝ ਵੀ ਪਹਿਲਾਂ ਸਖੀ ਸਰਵਰੀਆਂ ਦਾ ਪੁਜਾਰੀ ਸੀ। ਹੁਣ ਬਹੁਤ ਸਾਰੇ ਹਿੰਦੂ ਤਾਂ ਗੁਰੂ ਨਾਨਕ ਦੇਵ ਜੀ ਦੇ ਮਤ ਨੂੰ ਧਾਰਨ ਕਰ ਹੀ ਰਹੇ ਸਨ, ਪਰ ਇਹਨਾਂ ਦੇ ਨਾਲ ਨਾਲ ਬਹੁਤ ਸਾਰੇ ਮੁਸਲਮਾਨ ਵੀ ਜਿਹੜੇ ਸਨ, ਉਹ ਸਿੱਖੀ ਦੇ ਦਾਇਰੇ ਵਿੱਚ ਆ ਰਹੇ ਸਨ। ਗੁਰੂ ਅਮਰਦਾਸ ਜੀ ਦੇ ਵੇਲੇ ਇੱਕ ਪ੍ਰਚਾਰਕ ਹੋਇਆ ਕਰਦਾ ਸੀ, ਜਿਸ ਦਾ ਨਾਮ ਸੀ ਅੱਲਾ ਯਾਰ ਖਾਂ। ਇਹ ਵੀ ਮੁਸਲਮਾਨ ਤੋਂ ਸਿੱਖ ਬਣਿਆ ਸੀ। ਹੁਣ ਬਹੁਤ ਸਾਰੇ ਮੁਸਲਮਾਨ ਜਿਹੜੇ ਸਨ, ਸਖੀ ਸਰਵਰੀਏ ਜਿਹੜੇ ਸਨ, ਉਹ ਸਿੱਖ ਬਣ ਰਹੇ ਸਨ ਤੇ ਸਖੀ ਸਰਵਰੀਆਂ ਦਾ ਆਗੂ ਜਿਹੜਾ ਸੀ, ਉਹ ਸ਼ੇਖ ਫੱਤਾ ਸੀ। ਇਸ ਕਰਕੇ ਇਹ ਵੀ ਗੁਰੂ ਘਰ ਦੇ ਵਿਰੁੱਧ ਕਈ ਤਰ੍ਹਾਂ ਦਾ ਊਲ ਜਲੂਲ ਬੋਲਦਾ ਅਤੇ ਜ਼ਹਿਰ ਉਗਲਦਾ ਰਹਿੰਦਾ ਸੀ। ਇਸ ਤੋਂ ਇਲਾਵਾ ਜਿਸ ਵਕਤ Guru arjan dev ji ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਦਾ ਕਾਰਜ ਆਰੰਭ ਕੀਤਾ ਤੇ ਕਈ ਕਵੀਆਂ ਨੂੰ ਪਤਾ ਚੱਲਿਆ ਕਿ ਸਤਿਗੁਰੂ ਜੀ ਇੱਕ ਸਰਬ ਸਾਂਝਾ ਗ੍ਰੰਥ ਤਿਆਰ ਕਰ ਰਹੇ ਹਨ, ਤੇ ਇਹ ਵੀ ਆਪਣੀਆਂ ਕਵਿਤਾਵਾਂ ਲੈ ਕੇ ਤੇ ਪਹੁੰਚ ਗਏ। ਇਹਨਾਂ ਕਵੀਆਂ ਦੇ ਨਾਮ ਹਨ ਛੱਜੂ, ਕਾਹਨਾ, ਪੀਲੂ ਤੇ ਸ਼ਾਹ ਹੁਸੈਨ। ਹੁਣ ਇਹਨਾਂ ਦੇ ਵਿੱਚੋਂ ਕਾਹਨਾ ਜਿਹੜਾ ਹੈ, ਇਸ ਦੀ ਸਰਕਾਰੀ ਦਰਬਾਰੇ ਚੱਲਦੀ ਹੈ। ਸੋ ਜਦੋਂ ਇਹਨਾਂ ਨੇ ਆਪਣੀ ਕਵਿਤਾ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰਨ ਲਈ ਸਤਿਗੁਰਾਂ ਨੂੰ ਕਿਹਾ, ਸਤਿਗੁਰਾਂ ਨੇ ਇਹਨਾਂ ਦੀ ਕਵਿਤਾ ਸੁਣੀ, ਜੋ ਗੁਰੂ ਆਸ਼ੇ ਦੇ ਅਨੁਸਾਰ ਨਹੀਂ ਸੀ, ਜੋ ਗੁਰਮਤਿ ਸਿਧਾਂਤਾਂ ਦੇ ਨਾਲ ਮੇਲ ਨਹੀਂ ਸੀ ਖਾਂਦੀ, ਕਿਉਂਕਿ ਇਹਨਾਂ ਦੀ ਕਵਿਤਾ ਦੇ ਵਿੱਚ ਹਉਮੈ ਦੀ ਬੂ ਆਉਂਦੀ ਸੀ, ਹੰਕਾਰ ਦੀ ਬੂ ਆਉਂਦੀ ਸੀ। ਸਤਿਗੁਰੂ ਜੀ ਨੇ ਸਮਝਾਇਆ ਕਿ ਇਸ ਗ੍ਰੰਥ ਵਿੱਚ ਉਹਨਾਂ ਦੀ ਬਾਣੀ ਹੈ ਜਿਨ੍ਹਾਂ ਨੇ ਮੈਂ ਨੂੰ ਮਾਰਿਆ ਹੈ, ਹਉਮੈ ਨੂੰ ਮਾਰਿਆ ਹੈ, ਜਿਨ੍ਹਾਂ ਨੇ ਅਜਿਹਾ ਕਿਹਾ ਹੈ, ਮੇਰਾ ਮੁਝ ਮੇਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਮੈਂ ਨਹੀਂ ਕਿਸ ਹਉ ਨਹੀਂ ਕਿਸ ਆਹੇ ਨਾ ਮੋਰਾ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਸੋ ਇਸ ਗ੍ਰੰਥ ਵਿੱਚ ਉਹਨਾਂ ਦੀ ਬਾਣੀ ਦਰਜ ਹੈ ਜਿਨ੍ਹਾਂ ਨੇ ਮੈਂ ਨੂੰ ਮਾਰਿਆ ਹੈ। ਇਸ ਤੋਂ ਇਲਾਵਾ ਕਈ ਕਵੀਆਂ ਨੇ ਇਸਤਰੀ ਦੇ ਬਾਰੇ ਵਿੱਚ ਕੁਝ ਨੀਵੇਂ ਪੱਧਰ ਦੀ ਕਵਿਤਾ ਦੀ ਗੱਲ ਕੀਤੀ ਤੇ ਸਤਿਗੁਰੂ ਜੀ ਨੇ ਇਹਨਾਂ ਦੀ ਕਵਿਤਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਦਰਜ ਕਰਨ ਤੋਂ ਇਨਕਾਰ ਕਰ ਦਿੱਤਾ। ਇਹਨਾਂ ਕਵੀਆਂ ਨੇ ਆਪਣੀ ਕਵਿਤਾ ਵਿੱਚ ਦੱਸਿਆ ਕਿ ਇਸਤਰੀ ਕਾਗਜ਼ ਦੀ ਬਣੀ ਹੋਵੇ ਤੇ ਉਸ ਵੱਲ ਵੀ ਤੱਕਣਾ ਜਿਹੜਾ ਹੈ ਪਾਪ ਹੈ। ਸੋ ਸਤਿਗੁਰਾਂ ਨੇ ਇਹਨਾਂ ਨੂੰ ਸਮਝਾਇਆ ਕਿ ਤੁਸੀਂ ਜਿਸ ਇਸਤਰੀ ਤੋਂ ਜਨਮ ਲਿਆ ਹੈ, ਤੁਹਾਡੀ ਕੋਈ ਭੈਣ ਹੋਵੇਗੀ, ਕੀ ਤੁਸੀਂ ਉਸ ਵੱਲ ਨਹੀਂ ਤੱਕਦੇ? ਇਸ ਕਰਕੇ ਇਸ ਗ੍ਰੰਥ ਦੇ ਵਿੱਚ ਇਸਤਰੀ ਦੇ ਬਾਰੇ ਵਿੱਚ ਲਿਖਿਆ ਹੋਇਆ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਜਿਹੜੀ ਇਸਤਰੀ ਰਾਜਿਆਂ ਮਹਾਰਾਜਿਆਂ, ਭਗਤਾਂ, ਸੂਰਮਿਆਂ, ਫਿਲਾਸਫਰਾਂ ਨੂੰ ਜਨਮ ਦੇਣ ਵਾਲੀ ਹੈ, ਉਸ ਨੂੰ ਮੰਦਾ ਨਾ ਆਖੋ। ਇਸ ਕਰਕੇ ਇਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਸਤਿਗੁਰਾਂ ਨੇ ਦਰਜ ਕਰਨ ਤੋਂ ਇਨਕਾਰ ਕਰ ਦਿੱਤਾ ਤੇ ਇਹਨਾਂ ਨੇ ਵੀ ਆਪਣੀ ਵਾਹ ਜਿਹੜੀ ਸੀ Guru arjan dev ji ਨੂੰ ਸ਼ਹੀਦ ਕਰਵਾਉਣ ਦੇ ਵਿੱਚ ਪੂਰੀ ਪੂਰੀ ਲਗਾਈ। ਇਸ ਤੋਂ ਇਲਾਵਾ ਚੰਦੂ ਸ਼ਾਹ ਹੈ, ਜੋ ਗੁਰਦਾਸਪੁਰ ਜ਼ਿਲ੍ਹੇ ਦੇ ਰੋਹੇਲੇ ਪਿੰਡ ਦਾ ਰਹਿਣ ਵਾਲਾ ਖੱਤਰੀ ਸੀ, ਜੋ ਕਿ ਲਾਹੌਰ ਦਰਬਾਰ ਦੇ ਵਿੱਚ ਮੁਲਾਜ਼ਮ ਸੀ। ਉਹਨਾਂ ਸਮਿਆਂ ਦੇ ਵਿੱਚ ਨਾਈ ਜਾਂ ਬ੍ਰਾਹਮਣ ਜਿਹੜੇ ਸਨ, ਉਹਨਾਂ ਨੂੰ ਰਿਸ਼ਤਾ ਲੱਭਣ ਲਈ ਕਿਹਾ ਜਾਂਦਾ ਸੀ। ਚੰਦੂ ਨੇ ਆਪਣੀ ਲੜਕੀ ਵਾਸਤੇ ਰਿਸ਼ਤਾ ਭਾਲਣ ਵਾਸਤੇ ਇੱਕ ਬ੍ਰਾਹਮਣ ਭੇਜਿਆ, ਜੋ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਤੱਕ ਕੇ ਤੇ ਮਨ ਹੀ ਮਨ ਦੇ ਵਿੱਚ ਉਹ ਇਹ ਰਿਸ਼ਤਾ ਜਿਹੜਾ ਸੀ ਜੋੜ ਆਇਆ।
ਆ ਕੇ ਚੰਦੂ ਨੂੰ ਕਹਿਣ ਲੱਗਾ ਕਿ ਮੈਂ ਤੁਹਾਡੀ ਲੜਕੀ ਦਾ ਰਿਸ਼ਤਾ Guru arjan dev ji ਦੇ ਸਾਹਿਬਜ਼ਾਦੇ ਸ੍ਰੀ ਹਰਗੋਬਿੰਦ ਸਾਹਿਬ ਜੀ ਦੇ ਨਾਲ ਜੋੜ ਦਿੱਤਾ ਹੈ। ਸੋ ਚੰਦੂ ਜਿਹੜਾ ਸੀ, ਸਰਕਾਰ ਵਿੱਚ ਮੁਲਾਜ਼ਮ ਹੋਣ ਕਰਕੇ ਹੰਕਾਰੀ ਸੀ ਤੇ ਕਹਿਣ ਲੱਗਾ ਕਿ ਉਹ ਕੰਮ ਤੂੰ ਕੀ ਕੀਤਾ, ਤੂੰ ਤੇ ਚੁਬਾਰੇ ਦੀ ਇੱਟ ਮੋਰੀ ਨੂੰ ਲਾ ਆਇਆ। ਭਾਵ ਕਿ ਉਹ ਆਪਣੇ ਆਪ ਨੂੰ ਚੁਬਾਰਾ ਦੱਸਦਾ ਸੀ, ਗੁਰੂ ਘਰ ਨੂੰ ਉਹ ਮੋਰੀ ਦੱਸਦਾ ਸੀ। ਔਰ ਅੰਦਰੋਂ ਅੰਦਰ ਉਹ ਖੁਸ਼ ਸੀ ਕਿ ਗੁਰੂ ਘਰ ਦੀ ਬਹੁਤ ਮਾਨਤਾ ਹੁੰਦੀ ਹੈ, ਧਨ ਪਦਾਰਥ, ਤੇ ਨਾਲੇ ਮੇਰੀ ਲੜਕੀ ਜਿਹੜੀ ਹੈ ਬਹੁਤ ਸਾਰੇ ਧਨ ਪਦਾਰਥ ਦੀ ਮਾਲਕ ਬਣੇਗੀ, ਨਾਲ ਸਿੱਖ ਇਸ ਨੂੰ ਮਾਤਾ ਕਹਿਣਗੇ। ਪਰ ਉੱਪਰੋਂ ਉਸਨੇ ਇਹ ਹੰਕਾਰੀ ਗੱਪ ਮਾਰੀ ਤੇ Guru arjan dev ji ਨੇ ਇਸ ਦਾ ਰਿਸ਼ਤਾ ਜਿਹੜਾ ਸੀ ਉਹ ਪ੍ਰਵਾਨ ਨਹੀਂ ਕੀਤਾ, ਜਿਸ ਕਰਕੇ ਇਹ ਵੀ ਗੁਰੂ ਘਰ ਦੇ ਨਾਲ ਈਰਖਾ ਕਰਦਾ ਸੀ ਤੇ ਇਸ ਨੇ Guru arjan dev ji ਨੂੰ ਤਸੀਹੇ ਦੇਣ ਦੇ ਵਿੱਚ ਰੋਲ ਨਿਭਾਇਆ। ਸੋ ਇਹ ਹਨ ਉਹ ਲੋਕ ਜਿਨ੍ਹਾਂ ਨੇ Guru arjan dev ji ਨੂੰ ਸ਼ਹੀਦ ਕਰਵਾਉਣ ਦੇ ਵਿੱਚ ਆਪਣਾ ਆਪਣਾ ਯੋਗਦਾਨ ਪਾਇਆ। ਤੇ ਇਹਨਾਂ ਤੋਂ ਇਲਾਵਾ ਉਹ ਕੱਟੜ ਤੇ ਜਨੂੰਨੀ ਮੁਸਲਮਾਨ ਸਨ ਜਿਨ੍ਹਾਂ ਨੂੰ ਲੀਡ ਕਰ ਰਿਹਾ ਸੀ ਸ਼ੇਖ ਅਹਿਮਦ ਸਰਹੰਦੀ। ਸ਼ੇਖ ਅਹਿਮਦ ਸਰਹੰਦੀ ਖਵਾਜਾ ਮੁਹੰਮਦ ਬਾਕੀ ਬਿੱਲਾ ਦਾ ਸ਼ਰਧਾਲੂ ਸਿੱਖ ਸੀ ਤੇ ਇਸ ਖਵਾਜਾ ਮੁਹੰਮਦ ਬਾਕੀ ਬਿੱਲਾ ਜਿਹੜਾ ਸੀ ਉਹ ਵੀ ਗੁਰੂ ਘਰ ਦੇ ਵਿਰੁੱਧ ਸੀ। ਤੇ ਇਹਨਾਂ ਦੀ ਜਥੇਬੰਦੀ ਜਿਹੜੀ ਹੈ ਉਸ ਦਾ ਪ੍ਰਚਾਰ ਢੰਗ ਇਹ ਹੈ ਕਿ ਰਾਜ ਸ਼ਕਤੀ ਨੂੰ ਇਸਲਾਮ ਦੇ ਵਾਧੇ ਲਈ ਹਰ ਤਰੀਕੇ ਨਾਲ ਵਰਤਣਾ ਚਾਹੀਦਾ ਹੈ। ਇਸ ਕਰਕੇ ਖਵਾਜਾ ਮੁਹੰਮਦ ਬਾਕੀ ਬਿੱਲਾ ਦਾ ਸ਼ਰਧਾਲੂ ਸ਼ੇਖ ਅਹਿਮਦ ਸਰਹੰਦੀ ਸੀ ਤੇ ਸ਼ੇਖ ਅਹਿਮਦ ਸਰਹੰਦੀ ਦੀ ਗੱਲ ਜਿਹੜੀ ਸੀ ਉਹ ਸ਼ੇਖ ਫਰੀਦ ਬੁਖਾਰੀ ਮੰਨਦਾ ਸੀ, ਉਸ ਦਾ ਸ਼ਰਧਾਲੂ ਸੀ ਜੋ ਅਕਬਰ ਦਾ ਦਰਬਾਰੀ ਸੀ। ਇਸ ਦੇ ਰਾਹੀਂ ਰਾਜ ਦਰਬਾਰ ਦੇ ਵਿੱਚ ਇਹਨਾਂ ਨੇ ਆਪਣੇ ਕਈ ਆਦਮੀ ਜਿਹੜੇ ਸਨ ਉਹ ਪੈਦਾ ਕੀਤੇ ਹੋਏ ਸਨ ਤੇ ਇਹਨਾਂ ਆਦਮੀਆਂ ਦੀ ਸਹਾਇਤਾ ਦੇ ਨਾਲ ਇਹ ਕਾਹਲੇ ਪਏ ਹੋਏ ਸਨ ਕਿ ਕਦੋਂ ਅਕਬਰ ਦੀ ਮੌਤ ਹੁੰਦੀ ਹੈ ਤੇ ਉਸ ਤੋਂ ਬਾਅਦ ਜਹਾਂਗੀਰ ਨੂੰ ਤਖਤ 'ਤੇ ਬਿਠਾਇਆ ਜਾਵੇ। ਉਂਝ ਅਕਬਰ ਜਿਹੜਾ ਹੈ ਆਪਣੇ ਪੋਤਰੇ ਖੁਸਰੋ ਨੂੰ ਤਖਤ ਦੇਣਾ ਚਾਹੁੰਦਾ ਸੀ, ਕਿਉਂਕਿ ਜਹਾਂਗੀਰ ਜਿਹੜਾ ਸੀ, ਜਿਸ ਦਾ ਅਸਲ ਨਾਮ ਸਲੀਮ ਸੀ, ਇਹ ਪਰਲੇ ਦਰਜੇ ਦਾ ਸ਼ਰਾਬੀ ਸੀ। ਇਸ ਨੂੰ ਇਹ ਵਾਅਦਾ ਕਰਕੇ ਇਹਨਾਂ ਕੱਟੜ ਮੁਸਲਮਾਨਾਂ ਨੇ ਕਿ ਅਸੀਂ ਉਸ ਨੂੰ ਤਖਤ ਦਿਵਾਵਾਂਗੇ ਤੇ ਤਖਤ ਦੇ ਉੱਤੇ ਬੈਠ ਕੇ ਉਹ ਸਾਡੀ ਕੱਟੜ ਮੁਸਲਮਾਨ ਨੀਤੀ ਜਿਹੜੀ ਹੈ ਉਹ ਲਾਗੂ ਕਰੇ, ਇਸਲਾਮ ਦੇ ਵਾਧੇ ਤੇ ਇਸਲਾਮ ਦੀ ਰਾਖੀ ਲਈ ਰਾਜ ਸ਼ਕਤੀ ਨੂੰ ਵਰਤੇ ਤੇ ਇਸਲਾਮ ਦੇ ਵਿਰੋਧੀ ਲੋਕਾਂ ਨੂੰ ਕੁਚਲਣ ਤੇ ਖਤਮ ਕਰਨ ਵਾਸਤੇ ਉਹ ਪੂਰੀ ਰਾਜ ਸ਼ਕਤੀ ਜਿਹੜੀ ਹੈ ਉਸ ਨੂੰ ਵਰਤੇ। ਇਸ ਸਮਝੌਤੇ ਤਹਿਤ ਜਹਾਂਗੀਰ ਨੂੰ ਤਖਤ 'ਤੇ ਬਿਠਾਇਆ ਗਿਆ। ਜਿਉਂ ਹੀ ਜਹਾਂਗੀਰ ਤਖਤ 'ਤੇ ਬੈਠਾ ਤੇ ਉਸ ਦੇ ਪੁੱਤਰ ਖੁਸਰੋ ਨੇ ਬਗਾਵਤ ਕਰ ਦਿੱਤੀ। ਉਹ ਬਗਾਵਤ ਕਰਕੇ ਤੇ ਪੰਜਾਬ ਨੂੰ ਭੱਜਿਆ। ਉਸ ਨੇ ਲਾਹੌਰ ਦੇ ਉੱਤੇ ਕਬਜ਼ਾ ਕਰਨਾ ਚਾਹਿਆ। ਲਾਹੌਰ ਦੇ ਉੱਤੇ ਸ਼ੇਖ ਫਰੀਦ ਬੁਖਾਰੀ ਸੀ ਤੇ ਉਸ ਨੇ ਲਾਹੌਰ ਦੇ ਕਿਲ੍ਹੇ ਦੀ ਸੁਰੱਖਿਆ ਕੀਤੀ ਖੁਸਰੋ ਤੋਂ। ਖੁਸਰੋ ਜਿਹੜਾ ਸੀ ਉਹ ਭੱਜ ਕੇ ਤੇ ਅਗਾਂਹ ਚਲਾ ਗਿਆ ਤੇ ਚਨਾਬ 'ਤੇ ਜਾ ਕੇ ਪਕੜਿਆ ਗਿਆ। ਜਿਸ ਵਕਤ ਖੁਸਰੋ ਨੇ ਬਗਾਵਤ ਕੀਤੀ ਸੀ, ਜਹਾਂਗੀਰ ਵੀ ਉਸ ਦੇ ਪਿੱਛੇ ਲੱਗ ਗਿਆ ਸੀ ਤੇ ਜਿੱਥੇ ਜਿੱਥੇ ਵੀ ਖੁਸਰੋ ਠਹਿਰਦਾ ਸੀ ਤੇ ਜਿਹੜਾ ਜਿਹੜਾ ਵੀ ਖੁਸਰੋ ਦੀ ਸਹਾਇਤਾ ਤੇ ਮਦਦ ਕਰਦਾ ਸੀ, ਜਹਾਂਗੀਰ ਉਹਨਾਂ ਨੂੰ ਕਰੜੀਆਂ ਸਜ਼ਾਵਾਂ ਦਿੰਦਾ ਆ ਰਿਹਾ ਸੀ। ਔਰ ਜਿਸ ਵਕਤ ਚਨਾਬ ਦਰਿਆ 'ਤੇ ਜਾ ਕੇ ਖੁਸਰੋ ਜਿਹੜਾ ਸੀ, ਉਹ 27 ਅਪ੍ਰੈਲ ਸੰਨ 1606 ਨੂੰ ਪਕੜਿਆ ਗਿਆ। ਉਸ ਨੂੰ ਫੜ ਕੇ ਲਾਹੌਰ ਲਿਆਂਦਾ ਗਿਆ ਤੇ ਉਸ ਦੇ ਸਾਥੀਆਂ ਨੂੰ ਖੌਫਨਾਕ ਤਸੀਹੇ ਦੇ ਕੇ ਮਾਰਿਆ ਗਿਆ। ਗਾਂ ਅਤੇ ਖੋਤੇ ਦੇ ਚਮੜਿਆਂ ਵਿੱਚ ਉਹਨਾਂ ਨੂੰ ਮੜ੍ਹ ਕੇ ਤੇ ਮਾਰਿਆ ਗਿਆ। ਇਸੇ ਸਮੇਂ ਹੀ ਗੁਰੂ ਘਰ ਦੇ ਵਿਰੋਧੀ ਸ਼ੇਖ ਅਹਿਮਦ ਸਰਹੰਦੀ ਤੇ ਸ਼ੇਖ ਫਰੀਦ ਬੁਖਾਰੀ ਵਰਗੇ ਕੱਟੜ ਤੇ ਜਨੂੰਨੀ ਮੁਸਲਮਾਨਾਂ ਨੇ Guru arjan dev ji ਦੇ ਵਿਰੁੱਧ ਇੱਕ ਸ਼ਿਕਾਇਤ ਦਰਜ ਕਰਵਾਈ ਕਿ ਜਿਸ ਵਕਤ ਖੁਸਰੋ ਨੇ ਬਿਆਸ ਦਰਿਆ ਪਾਰ ਕੀਤਾ ਸੀ ਗੋਇੰਦਵਾਲ ਦੇ ਕੋਲੋਂ, ਤੇ Guru arjan dev ji ਨੇ ਉਸ ਨੂੰ ਅਸ਼ੀਰਵਾਦ ਦਿੱਤਾ ਤੇ ਉਸ ਦੀ ਸਹਾਇਤਾ ਤੇ ਮਦਦ ਕੀਤੀ। ਜਹਾਂਗੀਰ ਨੇ ਇਹਨਾਂ ਲੋਕਾਂ ਦੇ ਨਾਲ ਇਹ ਵਾਅਦਾ ਕੀਤਾ ਹੋਇਆ ਸੀ ਕਿ ਉਹ ਰਾਜ ਸ਼ਕਤੀ ਨੂੰ ਇਸਲਾਮ ਦੀ ਰਾਖੀ ਤੇ ਵਾਧੇ ਲਈ ਵਰਤੇਗਾ ਤੇ ਇਸਲਾਮ ਵਿਰੋਧੀਆਂ ਨੂੰ ਉਹ ਕੁਚਲਣ ਲਈ ਰਾਜ ਸ਼ਕਤੀ ਨੂੰ ਵਰਤੇਗਾ। ਇਸ ਵਾਅਦੇ ਅਨੁਸਾਰ ਜਹਾਂਗੀਰ ਇਹ ਗੱਲ ਜਾਣਦਾ ਵੀ ਸੀ ਕਿ Guru arjan dev ji ਦਾ ਕੋਈ ਦੋਸ਼ ਨਹੀਂ ਹੈ, ਕਿਉਂਕਿ ਜਹਾਂਗੀਰ ਖੁਸਰੋ ਦੇ ਪਿੱਛੇ ਪਿੱਛੇ ਆ ਰਿਹਾ ਸੀ ਤੇ ਉਸ ਦੀ ਸਹਾਇਤਾ ਕਰਨ ਵਾਲਿਆਂ ਨੂੰ ਉਹ ਸਜ਼ਾਵਾਂ ਦਿੰਦਾ ਆ ਰਿਹਾ ਸੀ। ਇਹੀ ਕਾਰਨ ਹੈ ਕਿ ਖੁਸਰੋ ਦੇ ਸਾਥੀਆਂ ਨੂੰ ਜਦੋਂ ਮਾਰਿਆ ਗਿਆ, ਜਹਾਂਗੀਰ ਉੱਥੇ ਮੌਜੂਦ ਸੀ ਤੇ ਉਹ ਗਿੜਗਿੜਾਉਂਦਾ ਸੀ, ਹੱਸਦਾ ਸੀ, ਖਿੜਖਿੜਾਉਂਦਾ ਸੀ। ਪਰ ਜਿਸ ਵਕਤ Guru arjan dev ji ਨੂੰ ਸ਼ਹੀਦ ਕਰਨ ਦੀ ਗੱਲ ਸੀ ਤੇ ਉਹ ਆਪ ਲਾਹੌਰੋਂ ਚਲਾ ਗਿਆ, ਇਹ ਹੁਕਮ ਦੇ ਕੇ, ਮੁਰਤਜ਼ਾ ਖਾਨ ਨੂੰ ਇਹ ਹੁਕਮ ਦੇ ਕੇ। ਮੁਰਤਜ਼ਾ ਖਾਨ ਸ਼ੇਖ ਫਰੀਦ ਬੁਖਾਰੀ ਦਾ ਹੀ ਨਾਮ ਹੈ ਤੇ ਇਹ ਨਾਮ ਇਸ ਨੂੰ ਲਾਹੌਰ ਦੇ ਕਿਲ੍ਹੇ ਦੀ ਸੁਰੱਖਿਆ ਕਰਕੇ ਜਹਾਂਗੀਰ ਨੇ ਦਿੱਤਾ ਸੀ। ਸੋ ਜਹਾਂਗੀਰ Guru arjan dev ji ਦੇ ਬਾਰੇ ਵਿੱਚ ਸ਼ੇਖ ਫਰੀਦ ਬੁਖਾਰੀ ਨੂੰ ਇਹ ਹੁਕਮ ਦੇ ਗਿਆ ਕਿ Guru arjan dev ji ਨੂੰ ਗ੍ਰਿਫਤਾਰ ਕਰਕੇ ਤੇ ਇਸਲਾਮ ਦੇ ਦਾਇਰੇ ਦੇ ਵਿੱਚ ਲਿਆਂਦਾ ਜਾਵੇ। ਜੇਕਰ ਇਸਲਾਮ ਦੇ ਦਾਇਰੇ ਵਿੱਚ ਨਾ ਆਉਣ ਤੇ ਉਹਨਾਂ ਨੂੰ ਖੌਫਨਾਕ ਤਸੀਹੇ ਦੇ ਕੇ ਮਾਰ ਦਿੱਤਾ ਜਾਵੇ। ਜਹਾਂਗੀਰ ਆਪ ਚਲਾ ਗਿਆ। ਸੋ Guru arjan dev ji ਨੂੰ ਜਦੋਂ ਗ੍ਰਿਫਤਾਰ ਕਰਨ ਵਾਸਤੇ ਆਏ ਤੇ ਸਤਿਗੁਰਾਂ ਨੇ ਸਭ ਕੁਝ ਜਾਣ ਲਿਆ ਔਰ ਜਾਣ ਤੋਂ ਪਹਿਲਾਂ ਸਿੱਖ ਸੰਗਤਾਂ ਨੂੰ ਬੁਲਾ ਕੇ ਇਹ ਹੁਕਮ ਕੀਤਾ ਕਿ ਅਸੀਂ ਲਾਹੌਰ ਜਾ ਰਹੇ ਹਾਂ, ਸ਼ਾਂਤੀ ਵਿਚਾਰ ਦੇ ਨਾਲ ਗੱਲ ਕਰਾਂਗੇ, ਪਰ ਜੇਕਰ ਸ਼ਾਂਤੀ ਵਿਚਾਰ ਦੇ ਨਾਲ ਮਸਲਾ ਹੱਲ ਨਾ ਹੋਇਆ ਤੇ ਸਾਨੂੰ ਆਪਣੇ ਸਰੀਰ ਦੀ ਆਹੂਤੀ ਦੇਣੀ ਪੈਣੀ ਹੈ। ਇਸ ਕਰਕੇ ਸਾਡੇ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਗੁਰੂ ਹੋਣਗੇ। ਸੋ ਜੋ ਪੁਰਾਤਨ ਗ੍ਰੰਥਾਂ ਦੀਆਂ ਲਿਖਤਾਂ ਹਨ, ਜਿਨ੍ਹਾਂ ਵਿੱਚ ਕੇਸਰ ਸਿੰਘ ਛਿੱਬਰ ਜੀ ਲਿਖਦੇ ਹਨ ਕਿ ਸਤਿਗੁਰਾਂ ਨੇ ਕਿਹਾ, ਸਾਡਾ ਲੱਗੇਗਾ ਸੀਸ ਇਹ ਨਿਹਚਾ ਆਇਆ, ਅਸਾਂ ਹੋਆ ਤੁਰਕਾਂ ਵਿੱਚ ਜਾਣਾ, ਹੋਣਾ ਕਰਨੀ ਹੈ ਹੁੱਜਤ, ਸਰੀਰ ਹੈ ਛੁੱਟਣਾ, ਸੰਸਾ ਨਹੀਂ ਕੋਏ, ਰਜਾਏ ਖਾਵੰਦ ਦੀ ਹੈ ਇਸ ਤਰ੍ਹਾਂ ਹੋਈ। ਸੋ Guru arjan dev ji ਨੇ ਲਾਹੌਰ ਜਾਣ ਤੋਂ ਪਹਿਲਾਂ ਸਿੱਖ ਸੰਗਤਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਦੇ, ਗੁਰੂ ਨਾਨਕ ਦੇਵ ਜੀ ਦੇ ਗੁਰਤਾ ਗੱਦੀ ਦੇ ਵਾਰਸ ਬਣਾ ਕੇ ਤੇ ਹੁਕਮ ਕੀਤਾ ਕਿ ਸਾਡੇ ਤੋਂ ਬਾਅਦ ਤੁਸੀਂ ਮੀਰੀ ਔਰ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕਰਨੀਆਂ ਹਨ ਤੇ ਜ਼ੁਲਮ ਦਾ ਟਾਕਰਾ ਕਰਨਾ ਹੈ ਤੇ ਜ਼ੁਲਮ ਦਾ ਟਾਕਰਾ ਪੂਰੀ ਦ੍ਰਿੜਤਾ ਤੇ ਵਿਸ਼ਵਾਸ ਦੇ ਨਾਲ ਕਰਨਾ ਹੈ। ਸੋ Guru arjan dev ji ਨੂੰ ਲਾਹੌਰ ਲਿਜਾਇਆ ਗਿਆ। ਲਾਹੌਰ ਲਿਜਾ ਕੇ ਤੇ ਚੰਦੂ ਨੇ ਆਪਣਾ ਵੈਰ ਕੱਢਣ ਵਾਸਤੇ Guru arjan dev ji ਨੂੰ ਤਸੀਹੇ ਦੇਣ ਦੀ ਜ਼ਿੰਮੇਵਾਰੀ ਜਿਹੜੀ ਸੀ ਆਪਣੀ ਲੈ ਲਈ। ਇੱਕ ਹਵੇਲੀ ਦੇ ਵਿੱਚ 4 ਦਿਨ ਸਤਿਗੁਰਾਂ ਨੂੰ ਤਸੀਹੇ ਦਿੱਤੇ ਗਏ। ਸਭ ਤੋਂ ਪਹਿਲਾਂ Guru arjan dev ji ਨੂੰ ਭੁੱਖਿਆਂ ਰੱਖਿਆ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ।
ਉਸ ਤੋਂ ਬਾਅਦ ਉਹਨਾਂ ਦੇ ਸਰੀਰ ਦੇ ਉੱਤੇ ਗਰਮ ਗਰਮ ਰੇਤਾ ਪਾਈ ਗਈ, ਫਿਰ ਉਹਨਾਂ ਨੂੰ ਤੱਤੀ ਤਵੀ ਦੇ ਉੱਤੇ ਬਿਠਾਇਆ ਗਿਆ, ਹੇਠਾਂ ਅੱਗ ਦੇ ਭਾਂਬੜ ਮਚਾਏ ਗਏ। ਹੁਣ ਇਹ ਤਰੀਕਾ ਜਿਹੜਾ ਹੈ ਸ਼ਹੀਦ ਕਰਨ ਦਾ ਯਾਸ਼ਾ ਦਾ ਕਾਨੂੰਨ ਹੈ, ਜੋ ਚੰਗੇਜ਼ ਖਾਨ ਦਾ ਬਣਾਇਆ ਹੋਇਆ ਹੈ, ਜਿਸ ਦੇ ਮੁਤਾਬਕ ਜਦੋਂ ਕਿਸੇ ਧਰਮੀ ਪੁਰਸ਼ ਨੂੰ ਸਜ਼ਾ ਦੇਣੀ ਹੋਵੇ ਤੇ ਉਸ ਦੇ ਖੂਨ ਦਾ ਕਤਰਾ ਜਿਹੜਾ ਹੈ ਉਹ ਜ਼ਮੀਨ 'ਤੇ ਨਹੀਂ ਡਿੱਗਣਾ ਚਾਹੀਦਾ, ਕਿਉਂਕਿ ਜੇ ਖੂਨ ਦਾ ਕਤਰਾ ਜ਼ਮੀਨ 'ਤੇ ਡਿੱਗ ਗਿਆ ਤੇ ਕਈ ਰੂਹਾਂ ਪੈਦਾ ਹੋਣਗੀਆਂ ਜੋ ਇਹਨਾਂ ਕਤਲ ਕਰਨ ਵਾਲਿਆਂ ਨੂੰ ਦੁਖੀ ਕਰਨਗੀਆਂ। ਇਸ ਨੀਤੀ ਤਹਿਤ Guru arjan dev ji ਨੂੰ ਸ਼ਹੀਦ ਕੀਤਾ ਗਿਆ ਤਾਂ ਕਿ ਖੂਨ ਦਾ ਕਤਰਾ ਜਿਹੜਾ ਹੈ ਉਹ ਜ਼ਮੀਨ 'ਤੇ ਨਾ ਡਿੱਗੇ। ਸਭ ਤੋਂ ਪਹਿਲਾਂ ਦੇਗ ਵਿੱਚ ਉਬਾਲਿਆ ਗਿਆ, ਫਿਰ ਗਰਮ ਰੇਤਾ ਪਾਈ ਗਈ, ਫਿਰ ਤੱਤੀ ਤਵੀ 'ਤੇ ਬਿਠਾਇਆ ਗਿਆ। ਅਜਿਹੇ ਤਸੀਹਿਆਂ ਦੇ ਨਾਲ Guru arjan dev ji ਦਾ ਸਰੀਰ ਜਿਹੜਾ ਸੀ ਉਹ ਨਿਢਾਲ ਹੋ ਚੁੱਕਾ ਸੀ। ਇੰਨੀ ਦੇਰ ਨੂੰ ਸਾਈਂ ਮੀਆਂ ਮੀਰ ਜੀ ਨੂੰ ਪਤਾ ਲੱਗਿਆ ਤੇ ਉਹ ਦੌੜੇ ਦੌੜੇ ਆਏ। Guru arjan dev ji ਨੇ 8 ਮਹੀਨੇ ਜਿਸ ਲਾਹੌਰ ਦੇ ਵਿੱਚ ਰਹਿ ਕੇ ਕਾਲ ਪੀੜਤਾਂ ਦੀ ਆਪਣੇ ਹੱਥੀਂ ਸੇਵਾ ਕੀਤੀ ਸੀ ਤੇ ਜਿਸ ਸਾਈਂ ਮੀਆਂ ਮੀਰ ਤੋਂ Guru arjan dev ji ਨੇ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਨੀਂਹ ਰਖਵਾਈ ਸੀ, ਸਾਈਂ ਮੀਆਂ ਮੀਰ ਇਸ Guru arjan dev ji ਦੇ ਸਰੀਰ ਦੀ ਹਾਲਤ ਨੂੰ ਦੇਖ ਕੇ ਯਾਰੋ ਯਾਰ ਰੋ ਰਿਹਾ ਸੀ ਤੇ ਉਸ ਦੇ ਕਲੇਜੇ ਦਾ ਰੁੱਗ ਭਰ ਗਿਆ। ਅਖੀਰ Guru arjan dev ji ਨੂੰ ਹੋਰ ਤਸੀਹੇ ਦੇਣ ਵਾਸਤੇ ਰਾਵੀ ਦੇ ਠੰਡੇ ਪਾਣੀ ਦੇ ਵਿੱਚ ਰੋੜ੍ਹ ਦਿੱਤਾ ਗਿਆ। ਰਤਨ ਸਿੰਘ ਭੰਗੂ ਆਪਣੀ ਲਿਖਤ ਦੇ ਵਿੱਚ ਜ਼ਿਕਰ ਕਰਦੇ ਹਨ, ਗੁਰੂ ਅਰਜਨ ਦੇਵ ਦਰਿਆਏ ਨਾ ਬਹੋੜਿਓ, ਗੁਰੂ ਤੇਗ ਬਹਾਦਰ ਸੀਸ ਨਾ ਤੋੜਿਓ, ਕਿ ਸਾਹਿਬਜ਼ਾਦੇ ਨਾਹਿ ਮਰਾਏ, ਸੀਰ ਖੋਰ ਤੋਇ ਨਾਹਿ ਕਹਾਏ। ਭਾਵ ਕਿ ਗੁਰੂ ਅਰਜਨ ਦੇਵ ਜੀ ਨੂੰ ਤੁਸੀਂ ਰਾਵੀ ਦਰਿਆ ਦੇ ਵਿੱਚ ਰੋੜ੍ਹਿਆ, ਗੁਰੂ ਅਰਜਨ ਦੇਵ ਜੀ ਦਾ ਸੀਸ ਤੁਸੀਂ ਕੱਟਿਆ, ਸਾਹਿਬਜ਼ਾਦੇ ਜਿਹੜੇ ਛੋਟੀ ਉਮਰ ਦੇ ਸਨ ਉਹਨਾਂ ਨੂੰ ਤੁਸੀਂ ਕੋਹ ਕੋਹ ਕੇ ਮਾਰਿਆ। ਸੋ Guru arjan dev ji ਨੂੰ ਇਸ ਤਰ੍ਹਾਂ ਖੌਫਨਾਕ ਤਸੀਹੇ ਦੇ ਕੇ ਤੇ ਸ਼ਹੀਦ ਕੀਤਾ ਗਿਆ। ਹੁਣ ਅਸੀਂ ਜਦੋਂ ਗੱਲ ਕਰੀਏ ਤੁਜ਼ਕ-ਏ ਜਹਾਂਗੀਰ, ਜੋ ਕਿ ਜਹਾਂਗੀਰ ਦੀ ਆਪਣੀ ਸਵੈ ਜੀਵਨੀ ਹੈ, ਜਿਸ ਦੇ ਵਿੱਚ ਉਸਨੇ ਗੁਰੂ ਘਰ ਨੂੰ ਝੂਠ ਦੀ ਦੁਕਾਨ ਬਿਆਨ ਕੀਤਾ ਹੈ ਤੇ Guru arjan dev ji ਨੂੰ ਕਾਫਰ ਕਿਹਾ ਹੈ ਤੇ ਉਸਨੇ ਲਿਖਿਆ ਹੈ ਕਿ 4 ਪੀੜ੍ਹੀਆਂ ਤੋਂ ਇਹ ਦੁਕਾਨ ਜਿਹੜੀ ਸੀ ਚੱਲ ਰਹੀ ਸੀ ਤੇ ਇਸ ਨੂੰ ਬੰਦ ਕਰਨ ਦਾ ਮੇਰਾ ਇਰਾਦਾ ਸੀ, ਇਸ ਕਰਕੇ ਇਸ ਕਾਫਰ ਨੂੰ ਇਹ ਸਜ਼ਾ ਦਿੱਤੀ ਗਈ ਹੈ। ਹੁਣ ਜਦੋਂ ਅਸੀਂ ਦੇਖਦੇ ਹਾਂ ਕਿ ਜਹਾਂਗੀਰ ਨੇ ਆਪਣੀ ਲਿਖਤ ਦੇ ਵਿੱਚ Guru arjan dev ji ਨੂੰ ਜਾਂ ਗੁਰੂ ਨਾਨਕ ਦੇਵ ਜੀ ਦੇ ਤਖਤ ਨੂੰ ਝੂਠ ਦੀ ਦੁਕਾਨ ਲਿਖਿਆ ਹੈ ਅਤੇ Guru arjan dev ji ਨੂੰ ਕਾਫਰ ਲਿਖਿਆ ਹੈ ਤੇ ਕਿਹਾ ਹੈ ਕਿ ਇਹਨਾਂ ਤੋਂ ਪ੍ਰਭਾਵਿਤ ਹੋ ਕੇ ਬਹੁਤ ਸਾਰੇ ਮੁਸਲਮਾਨ ਜਿਹੜੇ ਸਨ ਉਹ ਵੀ ਇਸਲਾਮ ਨੂੰ ਛੱਡ ਕੇ ਤੇ ਇਹਨਾਂ ਦੇ ਧਰਮ ਦੇ ਵਿੱਚ ਸ਼ਾਮਲ ਹੋ ਰਹੇ ਸਨ, ਇਸ ਕਰਕੇ ਇਹ ਕਾਰਾ ਜਿਹੜਾ ਹੈ ਕੀਤਾ ਗਿਆ। ਹੁਣ ਜਦੋਂ ਅਸੀਂ Guru arjan dev ji ਦੀ ਬਾਣੀ ਪੜ੍ਹਦੇ ਹਾਂ ਤੇ ਸਤਿਗੁਰਾਂ ਦੀ ਬਾਣੀ ਜਿਹੜੀ ਹੈ ਉਹ ਜੀਵ ਨੂੰ ਸਰਬ ਸਾਂਝਾ ਉਪਦੇਸ਼ ਦਿੰਦੀ ਹੈ ਤੇ ਪਰਮਾਤਮਾ ਦੇ ਨਾਲ ਜੋੜਦੀ ਹੈ। ਪਰ ਹਕੂਮਤ ਦੇ ਨਸ਼ੇ ਵਿੱਚ ਅੰਨ੍ਹੇ ਹੋਏ ਲੋਕ ਜਿਹੜੇ ਹਨ ਉਹਨਾਂ ਨੂੰ ਬਾਗੀ ਆਖਦੇ ਹਨ ਤੇ ਉਹਨਾਂ ਨੂੰ ਕਾਫਰ ਆਖਦੇ ਹਨ, ਉਹਨਾਂ ਨੂੰ ਝੂਠ ਦੀ ਦੁਕਾਨ ਆਖਦੇ ਹਨ। ਅਜਿਹਾ ਸਮੇਂ-ਸਮੇਂ 'ਤੇ ਹੁੰਦਾ ਰਿਹਾ। ਜਿਵੇਂ ਅੱਜ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤਿਨਾਂ ਨੂੰ ਸਿੱਖ ਵਿਰੋਧੀ ਮਾਨਸਿਕਤਾ ਵਾਲੇ ਜਿਹੜੇ ਹਨ, ਉਹ ਵੱਖਵਾਦੀ, ਅੱਤਵਾਦੀ ਆਖਦੇ ਹਨ। ਕਈ ਤਰ੍ਹਾਂ ਦੇ ਸਵਾਲ ਕਰਦੇ ਹਨ ਕਿ ਉਹਨਾਂ ਨੇ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਵਿਖੇ ਹਥਿਆਰ ਕਿਉਂ ਲਿਜਾਏ। ਇਸੇ ਹੀ ਤਰ੍ਹਾਂ ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਵਰਗਿਆਂ ਨੂੰ ਅੰਗਰੇਜ਼ ਸਰਕਾਰ ਜਿਹੜੀ ਸੀ ਅੱਤਵਾਦੀ ਬਿਆਨ ਕਰਦੀ ਸੀ। ਅੱਜ ਦੀ ਭਾਰਤ ਦੀ ਸਰਕਾਰ ਉਹਨਾਂ ਨੂੰ ਸ਼ਹੀਦ ਆਖਦੀ ਹੈ। ਸੋ Guru arjan dev ji ਦੇ ਬਾਰੇ ਵਿੱਚ ਜਹਾਂਗੀਰ ਨੇ ਕਈ ਕੁਫਰ ਤੋਲੇ ਹਨ। ਸੋ ਇਸ ਤੋਂ ਇਲਾਵਾ ਸ਼ੇਖ ਅਹਿਮਦ ਸਰਹੰਦੀ, ਜੋ ਕਿ ਉਹਨਾਂ ਨੇ ਸ਼ੇਖ ਫਰੀਦ ਬੁਖਾਰੀ ਨੂੰ ਇੱਕ ਚਿੱਠੀ ਲਿਖੀ ਸੀ ਤੇ ਜਿਸ ਦਾ ਨਾਮ ਹੈ ਮਕਤੂਬਾਬ ਇਮਾਮ ਰੱਬਾਨੀ। ਇਹਨਾਂ ਚਿੱਠੀਆਂ ਦੇ ਵਿੱਚੋਂ 193 ਨੰਬਰ ਚਿੱਠੀ ਹੈ, ਜਿਸ ਦੇ ਵਿੱਚ ਉਹਨਾਂ ਨੇ ਬੜੀ ਖੁਸ਼ੀ ਜ਼ਾਹਰ ਕੀਤੀ ਹੈ Guru arjan dev ji ਦੀ ਸ਼ਹਾਦਤ 'ਤੇ। ਹੁਣ ਦੇਖੀਏ ਕਿ ਉਹਨਾਂ ਨੇ ਸਮਝਿਆ ਸੀ ਕਿ Guru arjan dev ji ਨੂੰ ਸ਼ਹੀਦ ਕਰਕੇ ਸਿੱਖ ਧਰਮ ਦਾ ਲੱਕ ਤੋੜ ਦਿੱਤਾ ਗਿਆ ਹੈ, ਪਰ Guru arjan dev ji ਦੀ ਸ਼ਹਾਦਤ ਨੇ ਲੱਖਾਂ ਹੀ ਸ਼ਹੀਦ ਪੈਦਾ ਕੀਤੇ ਤੇ ਅਗਾਂਹ ਵੀ ਪੈਦਾ ਹੁੰਦੇ ਰਹਿਣਗੇ। ਸੋ Guru arjan dev ji ਦੀ ਸ਼ਹੀਦੀ ਤੋਂ ਹੀ ਤਾਕਤ ਲੈ ਕੇ ਸਿੱਖ ਜਿਹੜੇ ਹਨ ਫਾਂਸੀਆਂ ਦੇ ਰੱਸੇ ਚੁੰਮਦੇ ਰਹੇ, ਬੰਦ ਬੰਦ ਕਟਵਾਉਂਦੇ ਰਹੇ, ਖੋਪਰ ਲੁਹਾਉਂਦੇ ਰਹੇ ਔਰ ਕਈ ਤਰ੍ਹਾਂ ਦੀਆਂ ਸ਼ਹਾਦਤਾਂ ਸਿੱਖਾਂ ਨੇ ਦਿੱਤੀਆਂ ਤੇ ਦਿੰਦੇ ਰਹਿਣਗੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।